ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਬਸ ਸਕੂਲ ਜਾਣ ਦਾ ਆਪਣਾ ਹੋ ਗਿਆ, ਰੈਡੀ ਸ਼ੈਡੀ ਹੋ ਗਏ, ਆਪਾਂ ਚੱਲੇ ਹਾਂ। ਤੇ ਹਾਂਜੀ,
ਅੱਜ ਸਾਡਾ ਹੈਪੀ ਚਿਲਡਰਨ ਡੇ ਸਾਰੇ ਬੱਚਿਆਂ ਨੂੰ, ਸਾਰੇ ਬੱਚਿਆਂ ਨੂੰ।
ਹੈਪੀ ਚਿਲਡਰਨਸ ਡੇ ਸਾਰੇ ਬੱਚੇ। ਇਹ ਤੋਂ ਪਹਿਲਾਂ ਨਾ ਆਪਾਂ ਮੰਮੀ ਦੀ ਕਲਿੱਪ ਲੈਤੀ ਸੀਗੀ, ਮੰਮੀ ਇਹਨਾਂ ਨੂੰ ਵਿਸ਼ ਕਰ ਰਹੀ ਸੀ ਇੰਗਲਿਸ਼ ਦੇ ਵਿੱਚ।
ਮੇਰੇ ਨਾ ਡੇਗੀ। ਹੈਲੀ ਚਿਲਡਰਨ ਡੇ।
ਵੈਨ ਆ ਰਹੀ ਹੈ ਆਪਣੀ
ਹੂੰ ਹੂੰ
ਚਿਲਡਰਨਸ ਡੇ। ਕਿਉਂ ਖਿੱਚੀ ਨਹੀਂ? ਤੈਨੂੰ ਬਲੇਜ਼ਰ ਪਾਉਣ ਦਾ ਢੰਗ ਨਹੀਂ ਪਤਾ ਹੈਗਾ ਪੁੱਤ। ਮੈਂ ਤੈਨੂੰ ਉਹ ਕਿਹਾ ਸੀ, ਉਹ ਆਂਡਿਆਂ ਦੇ ਛਿਲਕੇ ਰੂੜੀ ਤੇ ਸਿੱਟਿਆ, ਮੁੜ ਕੇ ਮੰਮੀ ਨੇ ਹੱਥ ਨਹੀਂ ਲਾਉਣਾ ਉਹਨੂੰ। ਜਾਂ ਸਿੱਟ ਕੇ ਭੱਜ ਕੇ ਜਾ ਕੇ, ਵੈਨ ਆਉਣ ਵਾਲੀ ਹੈਗੀ। ਤੇ ਤੂੰ ਆ ਪਾਪੇ ਨੂੰ ਜੱਗ ਫੜਾ ਦੇ ਭੱਜ ਕੇ, ਮੈਂ ਲਿਆਉਣੀ ਆ ਸਮਾਨ ਬਾਹਰ ਕੱਢ ਕੇ ਸਾਰਾ। ਲੋਸ਼ਨ ਲਾ ਲਿਆ ਮੂੰਹ ਤੇ? ਲੱਗਦਾ ਕੁੜੀ ਤੂੰ ਕੁਛ ਪਾਇਆ ਨਹੀਂ, ਪਾ ਸਵੈਟਰ।
ਮੰਮੀ ਨਾ,
ਨਹੀਂ ਨਹੀਂ ਨਹੀਂ, ਆਏ ਨਹੀਂ ਜਾਣਾਗਾ।
ਮੰਮੀ ਜਦੋਂ ਭੱਜਿਆ ਤਾਂ ਖੱਡਾ ਹੋ ਗਿਆ।
ਤੂੰ ਜਦੋਂ ਖੇਡੇਂਗੀ ਉਦੋਂ ਮੈਨੂੰ ਫੜਾ ਦੀ। ਵੈਨ ਆਉਣ ਵਾਲੀ ਆਪਣੀ। ਮੰਮੀ ਨੇ ਇਹਨਾਂ ਨੂੰ ਇੰਗਲਿਸ਼ ਦੇ ਵਿੱਚ ਵਿਸ਼ ਕਰਦੀ ਸੀ ਤੇ ਬੋਲਣਾ ਨਹੀਂ ਆਉਂਦਾ ਸੀਗਾ ਮੰਮੀ ਨੂੰ, ਤੇ ਮੈਂ ਹੱਸਣ ਲੱਗ ਗਈ, ਮੈਂ ਕਲਿੱਪ ਲੈਣ ਲੱਗ ਗਈ ਮੰਮੀ ਦੇ ਵਿੱਚ। ਮੈਂ ਕਿਹਾ ਚਲ ਆਪਾਂ ਵਿੱਚ ਐਡ ਕਰਦੇ ਹਾਂ। ਤੇ ਭਾਈ ਇੱਕ ਵਾਰੀ ਫਿਰ ਤੋਂ ਬਾਲ ਦਿਵਸ ਦੀਆਂ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਆਪਣੇ ਸਕੂਲ ਦੇ ਵਿੱਚ ਵੀ ਗੇਮਸ ਹੋਣਗੀਆਂ ਹਨਾ, ਤੇ ਸਪੀਚ ਵਗੈਰਾ ਬੱਚਿਆਂ ਦੇ ਸਾਰਿਆਂ ਦੇ, ਯਾਨੀ ਕਿ ਇਹਨਾਂ ਦਾ ਕੰਪੀਟੀਸ਼ਨ ਹੋਣਾਗਾ ਸਾਰੇ ਬੱਚਿਆਂ ਦਾ। ਦੇਖਾਂਗੇ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਕਿੱਦਾਂ ਦਾ ਰਹਿੰਦਾ। ਤੇ ਲਓ ਜੀ, ਆਪਾਂ ਚੱਲੀਏ, ਲਾਈਟਾਂ ਕਰ ਦਈਏ ਬੰਦ, ਆਪਣਾ ਟਾਈਮ ਹੋ ਗਿਆ ਹੈ ਜਮਾ। ਚੱਕੀ ਆਪਣਾ ਰੋਟੀ ਪਾਣੀ ਤੇ ਆ ਕੇ ਕਰਾਂਗੇ ਆਪਾਂ ਬਲੌਗ ਨੂੰ ਕੰਟੀਨਿਊ। ਅੱਜ ਨਾਲੇ ਮੈਂ ਸਪਾ ਵਗੈਰਾ ਕਰਾ ਕੇ ਲੈ ਕੇ ਆਉਣਾ। ਹੁਣ ਕਹੀ ਮੰਮੀ।
ਲਓ ਜੀ, ਇਹ ਗੇਮ ਸੀਗੀ ਨਾ ਜਿਹੜੀ ਬਹੁਤ ਜ਼ਿਆਦਾ ਫਨੀ ਸੀ।
ਹੈਪੀ ਚੰਗੜੇ।
ਆਸੇ ਪਾਸੇ ਰੱਸੀਆਂ ਬੰਨ੍ਹ ਕੇ ਦਰੱਖਤਾਂ ਦੇ ਨਾਲ ਤੇ ਵਿਚਾਲੇ ਟੰਗਿਆ ਹੋਇਆ ਸੀਗਾ ਜੀ ਪੀਪਾ,
Children Day, Children
ਹਾਂ,
ਤੇ ਅੱਖਾਂ ਬੰਦ
Day.
ਅੱਜ ਨੌਵਾਂ ਰਾਤ ਆ ਦਸ ਦਿਨ ਨਾ ਤੜਕੇ ਸਾਨੂੰ ਦੂਜਾ ਸਾਡੀਆਂ ਆਪਦੀਆਂ ਚੱਲਣਗੀਆਂ, ਜਿਹੜੀਆਂ ਸਾਰੀਆਂ ਚੀਜ਼ਾਂ ਅਸੀਂ ਮੰਗਾਂਗੇ ਉਹੀ ਲਿਆ ਕੇ ਦੇਵਾਂਗੇ।
ਕਰਕੇ ਜਿਹੜਾ ਪੀਪੇ ਦੇ ਉੱਤੇ ਜਿਹੜੀ ਸੋਟੀ ਲਗਾਉਣੀ ਸੀ, ਜਿਹੜਾ ਜਾਣੀ ਕਿ ਸਭ ਤੋਂ ਵੱਧ ਖੜਕਾ ਕਰੂਗਾ ਹੈ ਨਾ ਪੀਪੇ ਦੇ ਨਾਲ, ਤੇ ਫਿਰ ਉਸ 'ਤੇ ਜਿਹੜੇ ਨੰਬਰ ਆ ਜ਼ਿਆਦਾ ਲੱਗਣਗੇ। ਤੇ
ਵਾਹ।
ਹੋਰ
ਇੱਥੇ ਬੱਚਿਆਂ ਦੇ ਜਾਣੀ ਕਿ ਕੰਪੀਟੀਸ਼ਨ
ਦਾਦੀ,
ਹਾਂ, ਆ ਮੋਬਾਈਲ ਨਾ ਸੱਟ ਲੈ ਥੱਲੇ।
ਆ ਜਿਹੜਾ ਜਾਣੀ ਗੇਮਸ ਆ ਜਿਹੜੀ ਜਾਣੀ ਕਿ ਬੱਚਿਆਂ ਦੀਆਂ ਹੋ ਗਈਆਂ ਸੀਗੀਆਂ ਇੱਥੋਂ।
ਹੈਪੀ ਗਈ ਹੈਪੀ
ਹੈਪੀ
ਚਲੋ ਹਾਸੀ ਮਜ਼ਾਕ ਲਈ ਥੋੜ੍ਹੇ ਟਾਈਮ ਦੇ ਲਈ ਕਹਿੰਦੇ ਚਲੋ ਆਪਾਂ
ਚਿਲ
ਜੀ
ਟੀਚਰਸ ਵੀ ਪਾਉਣੇ, ਤੇ ਥੋੜ੍ਹੇ ਟੀਚਰਸ ਨੇ ਵੀ
ਸਿੱਧਾ ਬੋਲ ਗਿਆ ਨਹੀਂ
ਚਿਲ ਬਹੁਤ ਸਹੀ ਉਹੀ ਕਰਨੀ ਹੈ।
ਇਹ ਵਾਲੀ ਜਿਹੜੀ ਗੇਮ ਖੇਡੀ।
ਚਿਲ
ਦੇਖੋ ਇੱਥੇ ਮੈਡਮ
ਕੱਲ ਤੂੰ ਸਿੱਧਾ ਆ ਗਿਆ ਤੂੰ।
ਨਹੀਂ,
ਹਾਂ, ਚੱਲ
ਸਾਡੇ ਲੱਗੇ ਪਏ ਨੇ,
ਡਰਨ
ਤੇ ਇਸੇ ਪਾਸੇ ਆ ਜਿਹੜਾ ਸ਼ੋਰ ਬਹੁਤ
ਡਰਨ
ਚਿਲਡਰਨ।
ਜ਼ਿਆਦਾ ਹੋ ਰਿਹਾ।
ਚੰਦਰਨ।
ਹੁਣ ਸਹੀ ਆ।
ਵਾਪਸ। ਨਵਰੀਤ ਚਲੋ ਹਰੀ ਅਪ। ਮੈਡਮ ਧਿਆਨ ਰੱਖਿਆ ਜੀ ਫਸਟ ਸੈਕਿੰਡ ਦਾ। ਚਲੋ ਮਾਨਤ ਸਮਰੀਤ
ਗੋਲਾ ਮਾਰ ਗਿਆ।
ਸਮਰੀਤ ਮੈਂ ਗਈ ਜਮਾ। ਕਲੈਪਿੰਗ ਕਰੋ ਸਾਰੇ ਬੱਚੇ। ਤੇ ਮੋ ਗਈ ਗਈ ਡਿੱਗੂਗੀ ਜਮਾ। ਓਏ ਹੋਏ ਡਿੱਗ ਪਿਆ ਜਾ ਕੇ। ਜੀ ਹੁਣ ਸਾਡੇ ਇਧਰਲੇ ਸਾਈਡ ਨੰਨੇ ਮੁੰਨੇ ਬੱਚਿਆਂ ਦੀ ਗੇਮਸ ਹੁੰਦੀਆਂ।
ਹਰਲੀਨ ਉੱਧਰ ਖੜਾਇਆ, ਹਰਲੀਨ ਉੱਧਰ ਜਾ।
ਬਣ ਰਹੀ ਆ। ਹਾਂ, ਇਹਨਾਂ ਦੀ ਵੀ ਬਣਾਉਂਗੀ ਮੈਂ, ਸਾਰਿਆਂ ਦੇ ਬਣਾਉਂਗੀ। ਚਲੋ ਜੀ।
ਲਓ ਜੀ, ਇੱਥੇ ਆਪਾਂ ਪਹੁੰਚ ਗਏ ਸੀਗੇ ਦੀਦੀ ਕੋਲੇ ਸਪਾ ਕਰਾਉਣ ਦੇ ਲਈ। ਅਤੇ ਟਾਈਮ ਪਹਿਲਾਂ ਮੈਂ ਸੋਚਦੀ ਸੀਗੀ ਮੈਂ ਸਾਰੇ ਕੰਮ ਕਾਰ ਨਿਬੇੜ ਕੇ ਹੈ ਨਾ ਸ਼ਾਮ ਨੂੰ ਜਾਊਂਗੀ, ਅਤੇ ਫਿਰ ਘਰੇ ਨਾ ਹੋਣ ਕਰਕੇ ਅਤੇ ਡੈਡੀ ਫਿਰ ਮੈਂ ਆਖਿਆ ਵੀ ਲੇਟ ਕਿਹਦੇ ਨਾਲ ਜਾਵਾਂਗੇ ਹੈ ਨਾ, ਤਾਂ ਕਰਕੇ ਫਿਰ ਮੈਂ ਅਤੇ ਨਵਰੀਤ ਹੈ ਜਿਹੜੇ ਟਾਈਮ ਨਾਲ ਹੀ ਆ ਗਏ ਸੀ, ਯਾਨੀ ਕਿ ਸਾਢੇ ਕੁ ਚਾਰ ਵਜੇ ਆ ਗਏ ਸੀ ਆਪਾਂ ਪਸ਼ੂ ਨੂੰ ਬੰਨ੍ਹ ਕੇ। ਮੈਂ ਕਿਹਾ ਚੱਲ ਬਾਅਦ ਦੇ ਵਿੱਚ ਜਾ ਕੇ ਆਪਾਂ ਨਾਲ ਤਾਂ ਧਾਰਾਂ ਵਗੈਰਾ ਕੱਢ ਲਾਂਗੇ ਅਤੇ ਕੱਪੜੇ ਵਗੈਰਾ ਜਿਹੜੇ ਮੈਂ ਜਾ ਕੇ ਧੋ ਲੂੰਗੀ। ਪਹਿਲਾਂ ਮੈਨੂੰ ਇਹ ਸੀ ਚੱਲ ਮੈਂ ਸਾਰੇ ਕੰਮ ਨਿਬੇੜ ਕੇ ਫਰੀ ਹੋ ਕੇ ਜਾਊਂਗੀ, ਕਿਉਂਕਿ ਮੇਰੇ ਵਾਲਾਂ ਦੀ ਲੈਂਥ ਜ਼ਿਆਦਾ ਹੋਣ ਕਰਕੇ ਹੈ ਨਾ, ਅਤੇ ਫਿਰ ਇਹ ਹੌਲੀ ਹੌਲੀ ਜਾਣੀ ਕਿ ਜਿਹੜਾ ਇਹਦਾ ਟਰੀਟਮੈਂਟ ਹੁੰਦਾ, ਐਂ ਤਾਂ ਹੈ ਨਹੀਂ ਵੀ ਫਟਾਫਟ ਹੋ ਜਾਊਗਾ, ਕਿਉਂਕਿ ਇਹ ਤੋਂ ਬਾਅਦ ਸਪਾ ਵਗੈਰਾ ਕਰੀਮ ਵਗੈਰਾ ਲਗਾਉਣ ਤੋਂ ਬਾਅਦ ਹੈ ਨਾ ਵਾਸ਼ ਵੀ ਕਰਨਾ ਹੁੰਦਾ। ਵਾਸ਼ ਤੋਂ ਬਾਅਦ ਫਿਰ ਜਿਹੜੇ ਸੁਕਾਉਣੇ ਹੁੰਦੇ ਉਹ ਕਾਫੀ ਟਾਈਮ ਲੱਗਦਾ, ਕਿਉਂਕਿ ਵਾਲ ਲੈਂਥ ਵੀ ਜ਼ਿਆਦਾ ਹੈ ਅਤੇ ਵਾਲ ਆ ਜਿਹੜੇ ਮੇਰੇ ਹੈਵੀ ਵੀ ਜ਼ਿਆਦਾ ਆ ਹੈ ਨਾ। ਐਂ ਤਾਂ ਹੈ ਨਹੀਂ ਗਾ ਵੀ ਬਸ ਵੀ ਨਾਲ ਦੀ ਨਾਲ ਜਿਹੜੇ ਇਹ ਸੁੱਕ ਜਾਣਗੇ, ਅਤੇ ਫਿਰ ਹੌਲੀ ਹੌਲੀ ਸੁੱਕਦੇ ਆ। ਫਿਰ ਮੈਨੂੰ ਹਾਰ ਕੇ ਇਹ ਮੈਨੂੰ ਕਹਿੰਦੀ ਕਿ ਭੈਣੇ ਤੈਨੂੰ ਤਾਂ ਵੱਜਣਗੇ ਸੱਤ, ਸਾਢੇ ਸੱਤ। ਮੈਂ ਕਿਹਾ ਵੀ ਇੰਨਾ ਲੇਟ ਮੈਂ ਜਾ ਨਹੀਂ ਸਕਦੀ, ਮੈਂ ਕੰਮ ਕਰਨੇ ਹੈ ਨਾ। ਅਤੇ ਤਾਂ ਕਰਕੇ ਫਿਰ ਅਸੀਂ ਮੈਂ ਕਿਹਾ ਵੀ ਇਹ ਤੋਂ ਆਪਦਾ ਜਿਹੜਾ ਮਾਲਿਸ਼ ਮਾਲਿਸ਼ ਵਗੈਰਾ ਕਰਨੀ ਆ ਜਾਂ ਕਿੱਦਾਂ ਵੀ ਕੁਛ ਵੀ ਕਰਨਾ ਨਾ, ਉਹਦਾ ਸਾਰਾ ਤੂੰ ਟਰੀਟਮੈਂਟ ਕਰਦੇ ਭੈਣੇ, ਅਤੇ ਵਾਸ਼ ਆ ਜਿਹੜਾ ਮੈਂ ਘਰੇ ਜਾ ਕੇ ਕਰ ਲੂੰਗੀ ਹੈ ਨਾ। ਵੈਸੇ ਮੈਂ ਪ੍ਰੈਸਿੰਗ ਵੀ ਕਰਾਉਣੀ ਸੀਗੀ, ਥੋੜ੍ਹੇ ਜਿਹੇ ਵਾਲ ਹੋਰ ਜਿਹੇ ਹੋਏ ਪਏ। ਫਿਰ ਮੈਂ ਕਿਹਾ ਚੱਲ ਕੱਲ੍ਹ ਨੂੰ ਸਹੀ, ਜਦੋਂ ਆਪਾਂ ਮੈਂ ਜਾਗੋ 'ਤੇ ਜਾਣਾ ਹੋਊਗਾ, ਵਿਆਹ 'ਤੇ ਜਾਣਾ ਹੋਊਗਾ ਹੈ ਨਾ, ਉਦੋਂ ਤਿਆਰ ਹੋਣ ਆਊਂਗੀ। ਚੱਲ ਉਦੋਂ ਕੋਸ਼ਿਸ਼ ਕਰੂੰਗੀ ਕਿ ਦਸ ਮਿੰਟ ਪਹਿਲਾਂ ਆ ਜਾ, ਅਤੇ ਫਿਰ ਉਦੋਂ ਜਾਣੀ ਕਿ ਵਾਲ ਆ ਜਿਹੜੇ ਹੋਰ ਸੈੱਟ ਕਰਾ ਲੂੰਗੀ। ਗਈ ਤਾਂ ਐਂ ਸੀ ਵੀ ਸਾਰਾ ਕੰਮ ਆ ਜਿਹੜਾ ਕਲੀਅਰ ਹੋ ਜਾਊਗਾ, ਪਰ ਜੋ ਸੋਚਦੇ ਆ ਉਹ ਨਹੀਂ ਹੁੰਦਾ ਹੈ ਨਾ। ਫਿਰ ਚਲੋ ਜਿੰਨਾ ਕੁ ਹੋਇਆ, ਅਤੇ ਫਿਰ ਵਿਚਾਰੀ ਨੇ ਜਿੰਨਾ ਉਹ ਤੋਂ ਹੋ ਸਕਿਆ ਉਨਾ ਕੀਤਾ। ਇੱਥੇ ਨਵਰੀਤ ਕੌਰ ਆ ਜਿਹੜੀ ਇਕੱਲੀ ਬੋਰ ਹੁੰਦੀ ਸੀ, ਉਹ ਤਾਂ ਭੱਜ ਕੇ ਚੜ੍ਹ ਗਈ। ਇੱਥੇ ਪੰਗੇ ਲੈ ਰਹੀ ਆ ਹੈ ਨਾ ਨਵਰੀਤ ਕੌਰ। ਲਓ ਜੀ, ਵੇਖਿਆ ਨੂੰ ਪਤਾ ਲੱਗ ਗਿਆ ਵੀ ਵਲੌਗ ਬਣਾਈ ਜਾਂਦੀ ਆ ਮੰਮਾ। ਅਤੇ ਲਓ ਜੀ, ਮੈਂ ਬਾਅਦ ਦੇ ਵਿੱਚ ਵਾਇਸ ਓਵਰ ਕਰ ਰਹੀ ਹਾਂ ਤੇ ਦੇਖੀ ਜਾਂਦੀ, ਕੋਈ ਸਮਝ ਨਹੀਂ ਆਉਂਦੀ ਵੀ ਕੀ ਕਰਾਂ।
ਹਾਂਜੀ, ਹੁਣ ਅਸੀਂ ਆਈ ਜਾਂਦੇ ਸੀ ਇੱਥੇ, ਅਸੀਂ ਪਾਰਲਰ ਤੇ ਗਏ ਸੀਗੇ, ਕੋਈ ਸਮਾਨ ਖਰੀਦਣਾ ਸੀ ਤੇ ਹੁਣ ਅਸੀਂ ਜਾ ਰਹੇ ਹਾਂ ਘਰੇ। ਮੰਮਾ ਤੇ ਮੈਂ ਹੀ ਨਹੀਂ ਕਰੀ, ਦੇਖ ਲਓ, ਆ ਗਏ ਮੰਮਾ, ਸਾਨੂੰ ਪਤਾ ਹੀ।
ਇਹ ਨਾ ਪਈ ਪੁੱਤ।
ਓਕੇ।
ਲਓ ਜੀ, ਆਪਾਂ ਹੁਣ ਕਰਨ ਲੱਗ ਗਏ ਕੱਢਣ ਧਾਰਾਂ। ਸਕੂਟਰੀ ਤੋਂ ਉਤਰ ਕੇ ਸਿੱਧਾ ਇੱਧਰ ਹੀ ਵੇਖ ਗਾਂਆਂ ਥੱਲੇ ਇੱਕ ਗਾਂ ਦੀ ਧਾਰ ਕੱਢ ਲਈ ਤੇ ਦੂਜੀ ਦੀ ਆਪਾਂ ਕੱਢੀ ਜਾਂਦੇ। ਅੱਜ ਪਾਪੇ ਵਾਲੇ ਫੋਨ 'ਚ ਵਲੌਗ ਬਣਾਉਣੇ ਆ, ਪਤਾ ਨਹੀਂ ਕਿਵੇਂ ਬਣਦਾ ਮੇਰੇ ਤਾਂ।
ਹੋ ਦੇਖੋ ਮੰਮੀ, ਇਹ ਜਿਹੀ ਵੀਡੀਓ ਆਉਂਦੀ ਹੈ, ਖੜ ਜਾ।
ਵਧੀਆ ਚੱਲ ਫਿਰ ਹੁਣ ਉਹੀ ਗੱਲ ਵੀ ਹੁਣ ਇਹ ਫੋਨ ਦਾ, ਹਾਂ।
ਵਧੀਆ ਨਾ? ਇਹ ਵੱਡਾ ਜੋ ਹੈ ਨਾ।
ਆਈਫੋਨ ਦਾ ਕੈਮਰੇ ਤੇ ਚਲਾ ਕੇ ਫਿਰ ਦੂਜੇ ਕੈਮਰੇ ਚੰਗੇ ਨਹੀਂ ਲੱਗਦੇ ਗੇ। ਨਹੀਂ, ਵਧੀਆ ਵੈਸੇ ਨਿਊ ਕੈਮਰੇ ਤੇ ਕਿਹੜਾ ਕੋਈ ਸਕ੍ਰੈਚ ਵਗੈਰਾ ਜੇ ਆਪਾਂ ਕਹਿ ਦਈਏ ਵੀ ਉਹ ਹੈਗਾ। ਨਵਾਂ ਫੋਨ। ਅਮਰੂਦ ਤੋੜ ਕੇ ਖਾ ਲਏ?
ਹਾਂ ਮੰਮੀ, ਇੱਕ ਪੱਕੇ ਵੀ ਲਾਲ ਲਾਲ।
ਖਾ ਗਏ? ਕਿੱਥੋਂ ਤੋੜ ਕੇ ਖਾਧੇ?
ਉਹ ਯਾਰ ਆਪਣੇ ਲਾਲ ਲਾਲ ਬੂਟੇ ਜਿਹੇ ਪਏ ਲੈ ਲਏ ਚ। ਹਾਏ, ਤੇ ਉਹ ਤੇ ਤਾਂ ਇੰਨੇ ਸਵਾਦ ਲੱਗਦੇ ਹੁੰਦੇ ਆ ਪਹਿਲੇ ਵਾਲੇ ਤੇ।
ਹੋ ਪਿਆ ਕਿਹੜੇ ਤੇ? ਜਿਹੜੇ ਤੇ ਪਹਿਲੇ ਤੇ ਰੈੱਡ ਕੱਲ ਮੈਂ ਵੀ ਤੋੜੇ ਸੀ।
ਹਾਂ, ਹਾਏ, ਉਹਦੇ ਉਹ ਰੈੱਡ ਰੈੱਡ ਲੱਗਦੇ ਹੁੰਦੇ, ਬੋਲੇ ਟੇਸਟ ਹੁੰਦੇ ਆ।
ਇਹਦੇ ਉਹ ਵੀ ਹੈ ਨਾ, ਜਿਵੇਂ ਆਪਾਂ ਕਹਿ ਸਕਦੇ ਹਾਂ ਇਹਦੀ ਗੁੱਦ ਜ਼ਿਆਦੇ ਹੈ, ਬੀ ਘੱਟ ਹੈ, ਬਹੁਤ ਮੋਟੀ ਗੁੱਦ ਹੈ।
ਹਾਂ।
ਕਿਉਂ ਭੈਣੇ, ਕੀ ਬੈਰ ਆ ਤੇਰਾ? ਮੈਂ ਸਪਾ ਕਰਾਉਣ ਗਈ ਤੇ ਕਿਉਂਕਿ ਉੱਥੇ ਸਾਨੂੰ ਲੱਗਣਾ ਸੀਗਾ ਟਾਈਮ। ਉਹ ਮੈਨੂੰ ਕਹਿੰਦੀ, ਭੈਣੇ ਤੈਨੂੰ ਤਾਂ ਸਾਢੇ ਸੱਤ ਵੱਜਣਗੇ ਇੱਥੇ। ਹਾਰ ਕੇ ਦਵਾਈਆਂ ਆਈਆਂ, ਦਵਾਈਆਂ ਕਹਿੰਦੀ ਕਰੀਮ ਲਵਾ ਤੇ ਕਰੀਮ ਲਵਾ ਕੇ ਤੇ ਉਹ ਕਰਵਾ ਕੇ ਆ ਗਈ।
ਮੰਮਾ, ਇੱਥੇ ਫੋਟੋ ਵੀ ਖਿੱਚ ਦੂੰਗੀ। ਹਾਂ।
ਉਹਨੇ ਚੰਗੀ ਤਰ੍ਹਾਂ ਯਾਨੀ ਕਿ ਮਸਾਜ ਕਰਤੀ। ਮੈਂ ਕਿਹਾ ਮੈਂ ਤਾਂ ਘਰੇ ਜਾ ਕੇ ਵਾਸ਼ ਕਰ ਲੂੰਗੀ। ਫਿਰ ਮੇਰੇ ਧਾਰਾਂ ਧੂਰਾਂ ਕੱਢਣੀਆਂ ਪਈਆਂ ਸੀ ਤੇ ਸਮਰੀਤ ਦੇ ਡੈਡੀ ਹੈ ਨਹੀਂ ਸੀ ਘਰੇ, ਜੇ ਤਾਂ ਇਹ ਘਰੇ ਹੁੰਦੇ ਚੱਲ ਆਪੇ ਛੱਡ ਆਉਂਦੇ ਤੇ ਆਪੇ ਲਿਆਉਂਦੇ। ਮੈਂ ਕਿਹਾ ਵੀ ਚੱਲ ਸਕੂਟਰੀ ਤੇ ਆਉਣਾ। ਫਿਰ ਅਸੀਂ ਮੰਮੀ ਕਹਿੰਦੇ ਤੁਸੀਂ ਟਾਈਮ ਨਾਲ ਜਾਓ, ਤੇ ਟਾਈਮ ਨਾਲ ਹੀ ਅਸੀਂ ਮਾਵਾਂ ਧੀਆਂ ਆ ਗਈਆਂ। ਤੇ ਕਿਉਂਕਿ ਕੱਲ੍ਹ ਨੂੰ ਆਪਾਂ ਜਾਣਾ ਜਾਗੋ ਤੇ, ਟਾਈਮ ਹੈ ਨਹੀਂ ਸੀ।
ਯੈਸ।
ਕੱਲ੍ਹ ਨੂੰ ਸਕੂਲ ਜਾਣਾ, ਸਕੂਲ ਤੋਂ ਆ ਕੇ ਆਪਾਂ ਉੱਧਰ ਜਾਣਾ। ਤੇ ਮੈਂ ਕਿਹਾ ਮੈਂ ਤਾਂ ਘਰੇ ਹੀ ਵਾਸ਼ ਕਰ ਲੂੰ, ਤੂੰ ਮਸਾਜ ਕਰ ਦੇ ਚੰਗੀ ਤਰ੍ਹਾਂ। ਹਾਰ ਕੇ ਮੇਰਾ ਓਡਾ ਕੰਮ ਜਿਹਾ ਰਹਿ ਗਿਆ। ਦੋ ਦਿਨ ਹੋ ਗਏ, ਰਾਤ ਨੂੰ ਦੇਸੀ ਨਹਾਉਣੀ ਆ ਤਾਂ ਮੇਰਾ ਸਿਰ ਦੁਖਣ ਲੱਗ ਜਾਂਦਾ, ਹਵਾ ਵੱਜ ਜਾਂਦੀ। ਰਾਤ ਨੂੰ ਐਂ ਹੁੰਦਾ ਵੀ ਪੱਖੇ ਚੱਲਦੇ, ਬੇਸ਼ੱਕ ਦੀ ਘੱਟ ਤੇ ਹੀ ਚੱਲਦਾ ਤੇ ਪਰ ਪੱਖਾ ਤਾਂ ਚੱਲਦਾ ਹੀ ਆ ਨਾ, ਤਾਂ ਵੀ ਸਿਰ ਨਹੀਂ ਦੁਖਣੋਂ ਹਟਦਾ।
ਚੱਲ ਜੀ, ਤੁਹਾਨੂੰ ਮਿਲਦੇ ਬਾਅਦ ਚ।
ਅੱਜ ਲੱਤਾਂ ਦੁਖਦੀਆਂ ਦੁਖਦੀਆਂ। ਕਿਹੜੀ ਰੇਸ ਸੀ, ਕਿਹੜੀ ਰੇਸ ਸੀ ਅੱਜ ਤੂੰ ਲਾਈ?
ਮੈਂ ਲੋਕ ਕਰਕੇ ਆ ਗਈ।
ਡੱਡੂ ਰੇਸ ਸੀ? ਨਹੀਂ, ਪੈਰ ਜੋੜ ਕੇ ਇਹਨਾਂ ਨੇ ਗੇਮ ਤੇ ਲੱਤਾਂ ਦੁਖੀ ਜਾਂਦੀਆਂ ਇਹਦੀਆਂ।
ਨਹੀਂ, ਡੱਡੂ ਤਾਂ ਹੋ ਗਿਆ।
ਤੇ ਲਓ ਜੀ, ਆਪਾਂ ਹੋ ਗਏ ਸਿਰ ਵਗੈਰਾ ਧੋ ਲਿਆ ਤੇ ਹੁਣ ਫੜਾਈ ਉਹਦੇ।
ਮੰਮਾ, ਅਸੀਂ ਟੱਡੂ ਛਾਲ।
ਹਾਂ, ਇਹਨੇ ਡੱਡੂ ਛਾਲ ਲਾਉਣੀ ਸੀ। ਬਲੌਗ 'ਚ ਦੇਖਿਆ ਹੀ ਹੋਣਾ। ਥੋੜੀਆਂ ਥੋੜੀਆਂ ਕਲਿੱਪਸ ਪਾਵਾਂਗੇ ਆਪਾਂ, ਪਾਤੀਆਂ ਪਰ ਪਾਵਾਂਗੇ ਕੀ। ਆ ਜਾਓ, ਰੋਟੀ ਖਾਓ।
ਓਕੇ।
ਇੱਕ ਲਿਆਉਣੀ ਆ। ਲਓ ਜੀ, ਅੱਜ ਆਪਣੀ ਬਣੀ ਹੈ ਸਾਬਤੀ ਮੂੰਗੀ ਦਾਲ, ਬਹੁਤ ਟਾਈਮ ਬਾਅਦ ਬਣੀ ਹੈ ਨਾ। ਅੱਜ ਹੀ ਲਿਆਂਦੀ ਸੀ ਇਹ, ਅੱਜ ਹੀ ਲਿਆਂਦੀ, ਅੱਜ ਹੀ ਬਣਾਈ। ਜਿਹੜੀ ਘਰੇ ਸੀਗੀ ਨਾ, ਉਹ 'ਚ ਕੋਕੜੂ ਬਣ ਜਾਂਦੇ ਸੀ, ਸਹੀ ਨਹੀਂ ਬਣਦੀ ਸੀ। ਲਓ ਜੀ, ਟਾਈਮ ਹੋ ਗਿਆ ਸਵਾ ਅੱਠ ਦਾ ਤੇ ਆਪਾਂ ਕੰਮ ਕਾਰ ਆ ਜਿਹੜਾ ਰੋਟੀ ਟੁੱਕ ਦਾ ਜਾਣੀ ਕਿ ਉੱਧਰੋਂ ਆਪਾਂ ਨਿਬੇੜ ਲਿਆ ਤੇ ਮੈਂ ਲੱਗੀ ਸੀਗੀ ਕੱਪੜੇ ਪ੍ਰੈਸ ਕਰਨ। ਪ੍ਰੈਸ ਤਾਂ ਕਰ ਲਏ ਸੀ, ਜਾਣੀ ਕਿ ਮੇਰੇ ਰਹਿ ਗਏ ਸੀ ਨਾ ਦੁਪੱਟਾ। ਇਹ ਸਾਨੂੰ ਪਿਛਲੇ ਸਾਲ ਲੱਗੀ ਸੀਗੀ ਸਕੂਲ 'ਚ ਯੂਨੀਫਾਰਮ ਤੇ ਨਾ ਪ੍ਰੈਸ ਹੋ ਗਈ ਮੈਥੋਂ ਜ਼ਿਆਦਾ ਗਰਮ। ਪਹਿਲਾਂ ਮੈਨੂੰ ਐਂ ਸੀਗਾ ਵੀ ਲੱਗ ਗਈ ਇਹਦੇ ਨਾਲ, ਵਾਹਵਾ ਬਚਤ ਹੋ ਗਈ। ਤੇ ਅੱਜ ਜਿਵੇਂ ਆਪਣੇ ਅੱਧੇ ਝੋਨੇ ਦੀ ਨਾ ਜਿਹੜੀ ਟਰਾਲੀ ਭਰ ਲਈ ਤੇ ਥੋੜ੍ਹਾ ਜਿਹਾ ਜਿਹੜਾ ਝੋਨਾ ਜਿਹੜਾ ਉਹ ਵਿਹੜੇ ਦੇ ਵਿੱਚ ਖਿਲਰਿਆ ਹੋਇਆ ਹੈਗਾ, ਤੇ ਨਾ ਉਹ ਮੈਂ ਕਹਿਣਾ ਹੁਣ ਇਕੱਠਾ ਕਰਕੇ ਰੱਖ ਦੇਣੀ ਮੁੜ ਕੇ। ਆਪਣਾ ਤਾਂ ਜਿਵੇਂ ਕਹਿੰਦੇ ਹੁੰਦੇ ਵੀ ਜਿਹੜਾ ਹੁਣ ਕੰਮ ਹੋ ਜੇ ਉਹ ਵਧੀਆ, ਤੜਕੇ ਦਾ, ਕਿਉਂਕਿ ਇਦੋਂ ਵੱਧ ਆਪਣੇ ਕੋਲੇ ਕੰਮਾਂ ਦਾ ਜਿਹੜਾ ਕੱਸ ਹੁੰਦਾ ਗਾ, ਤਾਂ ਕਰਕੇ ਮੈਂ ਹੁਣ ਹੀ ਝਾੜੂ ਦੇ ਨਾਲ ਆ ਜਿਹੜਾ ਲਗਾ ਕੇ ਰੱਖ ਦਿੰਦੀ ਹਾਂ। ਮੇਰਾ ਸਟੋਲ ਕਿੱਧਰ ਗਿਆ? ਵਾਲ ਫੇਰ ਮਿੱਟੀ ਪੈਣੀ ਹੈਗੀ, ਕਵਰ ਕਰ ਲਈਏ। ਲੈ ਗਿੱਧਾ ਪਾਈ ਜਾਂਦੀਆਂ ਸਾਰੀਆਂ ਭੈਣਾਂ ਨੇ। ਕੋਟੀ ਵਾਲੇ ਵਲੋਗ ਤੇ ਵੀ ਬਹੁਤ ਵਧੀਆ ਰਿਸਪੌਂਸ ਦਿੱਤਾ ਕਿ ਤੁਹਾਡੀ ਜਿਹੜੀ ਕੋਟੀ ਹੈ, ਕਲਰ ਵੀ ਸੋਹਣਾ ਹੈ ਤੇ ਡਿਜ਼ਾਈਨ ਵੀ ਹੈ ਜਿਹੜਾ। ਲਓ ਜੀ, ਚੱਕ ਲਈ ਆਪਾਂ ਝਾੜੂ। ਅੱਗੇ ਦੇ ਡੈਡੀ ਕਹਿਣ ਲੱਗੇ, ਕਹਿੰਦੇ ਜਿਹੜੀ ਵੱਡੀ ਬੋਕਰ ਲਿਆ ਕੇ ਦਿੱਤੀ, ਕਹਿੰਦੇ ਉਹਦੇ ਨਾਲ ਬੋਕਰ ਮਾਰੀ ਸੀ। ਅੱਜ ਮੈਂ ਸੁਬਾਹ ਮਾਰੀ ਸੀ, ਪਰ ਭਾਈ ਭਾਰੀ ਵਾਲੀ ਹੈ ਤੇ ਉਹਦੇ ਨਾਲ ਤਾਂ ਬਾਹਾਂ ਦੁਖਣ ਲੱਗ ਜਾਂਦੀਆਂ। ਉੱਧਰੋਂ ਤੜਕੇ ਤੜਕੇ ਜਿਵੇਂ ਸੁੱਤੇ ਉੱਠ ਕੇ ਤਾਂ ਉਹ ਵਾਲੀ ਬੋਕਰ ਦੇ ਨਾਲ ਜਿਹੜੇ ਵਿਹੜੇ 'ਚ ਬੋਕਰ ਮਾਰਨੀ ਬੜੀ ਔਖੀ ਲੱਗੀ ਮੈਨੂੰ। ਪਰ ਮੈਂ ਥੋੜ੍ਹੇ ਜਿਹੇ ਵਿਹੜੇ 'ਚ ਮਾਰੀ ਸੀਗੀ, ਕਿਉਂਕਿ ਆਪਣੇ ਰਾਜੂ ਆਇਆ ਨਹੀਂ ਗਾ, ਸ਼ਾਇਦ ਕੱਲ੍ਹ ਨੂੰ ਆ ਜਾਊਗਾ। ਰਾਜੂ ਕੀ ਵਾਈਫ ਕੋਲ ਬੇਟੀ ਹੋਈ ਹੈ ਤੇ ਤਾਂ ਕਰਕੇ ਨਹੀਂ ਉਹ ਆਇਆ ਸੀ, ਸ਼ਾਇਦ ਕੱਲ੍ਹ ਨੂੰ ਆਊਗਾ। ਤਾਂ ਕਰਕੇ ਅੱਜ ਜਿਹੜਾ ਗੋਹਾ ਵਗੈਰਾ ਆਪਾਂ ਖੁਦ ਨਹੀਂ ਸਿੱਟਿਆ ਸੀ ਤੇ ਇੱਧਰੋਂ ਮੈਂ ਸਾਰਾ ਸੁੰਬਰ ਗਈ ਸੀ, ਸਾਫ ਸਫਾਈ ਕਰ ਗਈ ਸੀ ਅੱਜ ਵੱਡੀ ਬੋਕਰ ਦੇ ਨਾਲ। ਲਓ ਜੀ, ਆਪਾਂ ਝੋਨਾ ਵਗੈਰਾ ਜਿਹੜਾ ਭਾਈ ਭੋਰਾ ਭੋਰਾ ਜਿਹੜਾ ਸਾਂਭ ਕੇ ਰੱਖ ਗਏ, ਕਰ ਗਏ ਇਕੱਠਾ, ਨਾਲ ਲਾ ਕੇ ਰੱਖ ਦਿੰਦੇ ਆਪਾਂ। ਮੈਨੂੰ ਇੰਨਾ ਸੁੱਖ ਹੋ ਗਿਆ, ਇੱਧਰੋਂ ਟਰਾਲੀ ਜਿਹੀ ਭਰੀ ਗਈ ਤੇ ਇੱਧਰੋਂ ਆਪਣੇ ਵਧੀਆ ਤਾਰ ਹੈ ਜਿਹੜੀ ਵਿਹਲੀ ਹੋ ਗਈ, ਕੱਪੜੇ ਪਾਉਣੇ ਜਿਹੜੇ ਸੌਖੇ ਹੋ ਗਏ। ਚਲੋ ਨਹੀਂ, ਪਹਿਲਾਂ ਮੈਨੂੰ ਅੰਦਰ ਹੀ ਪਾਉਣੇ ਪੈਂਦੇ ਸੀਗੇ, ਕਿਉਂਕਿ ਫਿਰ ਮੰਮੀ ਵਰਗਿਆਂ ਤੋਂ ਝੋਨੇ 'ਤੇ ਚੜ੍ਹ ਕੇ ਜਿਹੜੇ ਕੱਪੜੇ ਨਹੀਂ ਲਹਿੰਦੇ ਸੀ। ਹੁਣ ਚੱਲ ਇੰਨਾ ਕੁ ਸੁੱਖ ਹੋ ਗਿਆ। ਬੱਚਿਆਂ ਦੀ ਵੀ ਯੂਨੀਫਾਰਮ ਵਲੋਗ ਬਣਾਉਣ ਲੱਗੀ ਹਾਂ ਤਾਂ ਯਾਦ ਆਇਆ, ਨਹੀਂ ਮੇਰਾ ਧਿਆਨ ਨਹੀਂ ਸੀਗਾ, ਬੱਚਿਆਂ ਦੀ ਜਿਹੜੀ ਯੂਨੀਫਾਰਮ ਉਤਾਰ ਕੇ ਅੰਦਰ ਪਾ ਦਈਏ, ਪ੍ਰੈਸ ਮਾਰ ਦਈਏ ਇਹਨਾਂ ਨੂੰ, ਤੜਕੇ ਨੂੰ ਜਿਹੜੇ ਵਧੀਆ ਸੁੱਕ ਜੂਗੀ। ਤੇ ਅੱਜ ਆਪਣੇ ਤੋਂ ਮੈਨੂੰ ਲੱਗਦਾ ਵੀ ਅੱਜ ਵੀ ਵਲੋਗ ਕੁਛ ਜ਼ਿਆਦਾ ਨਹੀਂ ਬਣਿਆ, ਕਿਉਂਕਿ ਉੱਧਰ ਚਲੇ ਗਏ ਸੀ ਕੁਛ। ਮੈਂ ਸਕੂਲ ਦੇ ਵਿੱਚ ਨਾ ਜ਼ਿਆਦਾ ਜਦੋਂ ਫੰਕਸ਼ਨ ਆਪਣਾ ਯਾਨੀ ਕਿ ਬੱਚਿਆਂ ਦਾ ਜੇ ਕੰਪੀਟੀਸ਼ਨ ਹੈ ਜਿਹੜਾ ਜਦੋਂ ਸਟਾਰਟ ਹੋਇਆ ਅਤੇ ਉਦੋਂ ਫੋਨ ਮੇਰੇ ਕੋਲ ਹੈ ਨਹੀਂ ਸੀਗਾ ਅਤੇ ਨਾ ਹੀ ਮੇਰੇ ਐਵੇਂ ਕਹਾਂ ਮੇਰੇ ਯਾਦ ਹੀ ਨਹੀਂ ਆਇਆ ਕਿ ਮੈਂ ਕੁਛ ਕੁ ਕਲਿੱਪਸ ਲੈ ਲਾਂ ਹੈ ਨਾ। ਅਤੇ ਜਦੋਂ ਉਹਨੂੰ ਇਹਨਾਂ ਦੀ ਬੱਚਿਆਂ ਦੀ, ਛੋਟੇ ਬੱਚਿਆਂ ਦੀਆਂ ਜਿਹੜੀਆਂ ਗੇਮਸ ਸਟਾਰਟ ਹੋਈਆਂ, ਫਿਰ ਮੈਨੂੰ ਯਾਦ ਆ ਗਿਆ। ਬਾਕੀ ਟੀਚਰ ਵੀ ਕੁਛ ਹੈ ਨਾ ਉਹ ਵੀ ਵੀਡੀਓ ਬਣਾ ਰਹੇ ਸੀਗੇ ਬੱਚਿਆਂ ਦੀਆਂ, ਫਿਰ ਮੇਰੇ ਵੀ ਯਾਦ ਆ ਗਿਆ। ਮੈਂ ਕਿਹਾ ਚੱਲ ਆਪਾਂ ਵੀ ਥੋੜ੍ਹੀਆਂ ਜਿਹੀਆਂ ਕਲਿੱਪਸ ਲੈ ਲਈਏ, ਆਪਾਂ ਐਡ ਕਰ ਦਾਂਗੇ। ਅਤੇ ਬਾਅਦ 'ਚ ਫਿਰ ਮੈਂ ਬਣਾਈਆਂ। ਇਹ ਤੋਂ ਪਹਿਲਾਂ ਬੱਚਿਆਂ ਦੇ ਜਿਹੜੇ ਸਪੀਚ ਵਗੈਰਾ, ਪੋਇਮ ਵਗੈਰਾ ਬੋਲੀਆਂ ਸੀਗੀਆਂ ਨਾ, ਉਹ ਵਗੈਰਾ ਨਹੀਂ ਐਡ ਕੀਤੀ ਗਈ। ਅਸੀਂ ਵੀ ਗੇਮ ਖੇਡੀ ਸੀਗੀ ਚੇਅਰ ਵਾਲੀ ਅਤੇ ਉਦੋਂ ਵੀ ਨਹੀਂ ਵਲੋਗ ਬਣਾਇਆ, ਮਿਸ ਹੋ ਗਿਆ ਉਦੋਂ ਵੀ। ਬਸ ਮੈਂ ਫੋਨ ਕਿਉਂਕਿ ਪਰਸ 'ਚ ਪਾ ਕੇ ਰੱਖਤਾ ਅਤੇ ਯਾਦ ਨਹੀਂ ਆਇਆ ਹੈਗਾ। ਲਓ ਜੀ, ਆਪਾਂ ਝਾੜੂ ਵਗੈਰਾ ਕੱਢ ਦਈਏ, ਫੇਰ ਕਰਾਂਗੇ ਆਪਾਂ ਵਲੋਗ ਨੂੰ ਕੰਟੀਨਿਊ। ਦੇਖੋ ਜੀ, ਕੱਲ੍ਹ ਨੂੰ ਜਾਣਾ ਜਾਗੋ ਤੇ, ਤੇ ਡਰੈਸ ਪਾਪਾ ਦੇਖੀ ਜਾ ਰਹੀ ਹੈ ਵੀ ਕਿਹੜੀ ਪਾ ਕੇ ਜਾਣਾ।
ਮੇਰੇ
ਇੱਧਰ ਦੇਖੋ ਬੈੱਡ ਕਿਵੇਂ ਕੱਪੜਿਆਂ ਦੇ ਨਾਲ ਸਾਰੇ ਇਕੱਠੇ ਕਰਕੇ ਰੱਖੋ ਪੁੱਤ, ਭੈੜੇ ਲੱਗਦੇ ਤਾਂ।
ਮੰਮਾ, ਕੱਲ ਨੂੰ ਅਸੀਂ ਸਕੂਲ ਜਾਣਾ ਮੈਂ ਪੈਲਸ। ਮੰਮਾ, ਕੱਲ ਨੂੰ ਅਸੀਂ ਸਕੂਲ ਜਾਣਾ।
Yes baby.
Yes baby.
Navreet ਨੇ ਆ ਲਿੱਤਾ ਸੀਗਾ ਪਿਛਲੇ ਸਾਲ, ਹੁਣ ਜਦੋਂ ਪਾ ਕੇ ਦੇਖਿਆ ਆਹ ਵਾਲਾ ਸੂਟ ਹੈ ਜਿਹੜਾ ਇਹਦਾ,
ਸਲਵਾਰ ਖੋਲ
ਤੇ ਇਹਦੀ ਉਹ ਪਾਕਿਸਤਾਨੀ ਬੋਟਮ ਜੀ ਹੈ ਨਾ, ਤੇ ਇਹਦੇ ਨਹੀਂ ਆਉਂਦਾ, ਹਾਂ ਵੀ ਨਹੀਂ ਆਇਆ ਤੇ ਆ ਵੀ ਨਹੀਂ ਆਇਆ ਇਹਦੇ।
ਮੈਨੂੰ ਪਾਕਿਸਤਾਨੀ ਸੂਟ ਕਰਵਾ
ਚੱਲ ਸਮਾਂ ਦੀ ਵਧੀਆ ਕੱਢ ਲਏ ਤੇ ਹੁਣ ਘਰੇ ਪਾ ਲਿਆ ਕਰਨਗੇ ਆਹ ਵਾਲਾ। ਹਾਂ, ਨਬੂ ਦੇ ਆ ਗਿਆ। ਸਾਂਭਦਾ ਗਣੇ ਤੇ ਪੇਟੀ 'ਚ ਹੀ ਸਾਂਭਿਆ ਜਾਊਗਾ।
ਹੇ ਮੇਰੇ ਕਨੈਕਟ ਦੋ ਸੂਟ ਵਿੱਚ ਨਹੀਂ ਤੇ
ਹਾਂ, ਇੱਥੇ ਰੱਖਣਾ ਤਾਂ ਇੱਥੇ ਰੱਖ ਦੋ। ਇਹਦੇ ਆ ਗਿਆ ਇਹ ਘੱਗਰਾ ਜਿਹਾ ਸੀ। ਮੈਂ ਤਾਂ ਕਹਿੰਦੀ ਸੀ ਆਪਦਾ ਕੋਈ ਜੀਨ ਟੌਪ ਵਾਲਾ, ਇਹ ਕਹਿੰਦੀ ਨਹੀਂ ਮੰਮਾ, ਇਹੀ ਪਾ ਕੇ ਜਾਣਾ।
ਪੂਰਾ ਖਾਬੂ ਬਾਦ
ਓਹੋ, ਬਸ ਬਸ ਬਸ, ਉੱਧਰ ਦੇਖ ਲਓ।
ਆ ਕੀ ਕਰੀ ਜਾਂਦੀ ਹੈ?
ਨਵੂ ਨੂੰ ਦੋ ਸੂਟ ਨਵੇਂ ਮਿਲ ਗਏ ਘਰੇ ਪਾਉਣ ਨੂੰ।
ਆ ਦੇਖੋ,
ਉਹੀ ਖਾਈ ਜਾਂਦੀ ਹੈ, ਦੁੱਧ 'ਚ ਨਹੀਂ ਪਾਇਆ ਹੈਗਾ ਤੇ ਫੇਰ ਉਹੀ ਕਾਹਤੋਂ ਖਾਣੀ, ਉਹੀ ਨਹੀਂ ਖਾਂਦੇ ਹੁੰਦੇ ਇਹ, ਲੁੱਕ ਕੇ ਖਾ ਜਾਂਦੀ ਇਹ ਬੋਰਨਵੀਟਾ।
ਦੁੱਧ ਪਾਇਆ।
ਲਓ ਜੀ, ਟਾਈਮ ਹੋ ਗਿਆ ਸਾਢੇ ਨੌ ਦਾ, ਕਿਉਂਕਿ ਫਿਰ ਕੰਮਾਂ ਕਾਰਾਂ ਦਾ ਕਰਕੇ ਆਪਾਂ ਥੋੜ੍ਹਾ ਜਿਹਾ ਲੇਟ ਹੋ ਹੀ ਗਏ ਹੈ ਨਾ, ਕਿਉਂਕਿ ਕੱਪੜਿਆਂ ਵਗੈਰਾ ਦੀ ਸੈਟਿੰਗ ਕਰਕੇ ਰੱਖਣੀ ਸੀਗੀ ਸਾਰੀ। ਮੇਰਾ ਸੂਟ ਤਾਂ ਹਜੇ ਸੁਬਾਹ ਹੀ ਆਊਗਾ ਕੱਲ੍ਹ ਨੂੰ ਸਟਿਚ ਹੋ ਕੇ, ਅਤੇ ਸੂਟ ਹੈ ਜਿਹੜਾ ਉਹ ਯਾਨੀ ਕਿ ਆਪਣਾ ਰੈਡੀ ਹੋਇਆ ਪਿਆ ਗਾ। ਅਤੇ ਬਾਕੀ ਬੱਚਿਆਂ ਦੇ ਜਿਹੜੇ ਕੱਪੜਿਆਂ ਦੀ ਆਪਾਂ ਸੈਟਿੰਗ ਕਰਤੀ ਹੈ ਨਾ ਵੀ, ਪਰ ਹੁਣ ਜਿਵੇਂ ਵਿਚਾਰੀਆਂ ਦੇ ਐਂ ਗੁੱਤਾਂ ਕੀਤੀਆਂ ਹੋਈਆਂ ਅਤੇ ਐਂ ਸਿਰ ਜੇ ਵਾਹੁਣੇ ਔਖੇ ਲੱਗਣਗੇ। ਕੱਲ੍ਹ ਨੂੰ ਆ ਕੇ ਮੈਂ ਕੋਸ਼ਿਸ਼ ਕਰੂੰਗੀ ਕਿ ਜਲਦੀ ਆ ਕੇ ਜਿਹੜੇ ਇਹਨਾਂ ਦੇ ਵਾਲ ਵਗੈਰਾ ਧੋ ਦਾਂ ਹੈ ਨਾ, ਅਤੇ ਫਿਰ ਚਲੋ ਪੋਨੀ ਵਗੈਰਾ ਜਿਹੜੀ ਸੋਹਣੀ ਹੋ ਜੂਗੀ। ਅਤੇ ਚਲੋ ਜੀ, ਨੈਕਸਟ ਵਲੋਗ ਹੈ ਜਿਹੜਾ ਤੁਸੀਂ ਵਿਆਹ ਵਾਲਾ ਦੇਖੋਗੇ, ਦੋਦੇ ਵਾਲਿਆਂ ਦੀ ਜਾਗੋ ਦੇਖੋਗੇ। ਅਤੇ ਇਸ ਦੇ ਨਾਲ ਹੀ ਕਰਦੇ ਆਪਾਂ ਆਪਣੇ ਵਲੋਗ the and. ਮਿਲਾਂਗੇ ਆਪਾਂ ਨੈਕਸਟ ਵਲੋਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੋਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੋਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਵਲੋਗ ਹੈ ਤੁਸੀਂ ਆਸਾਨੀ ਦੇ ਨਾਲ ਦੇਖ ਸਕੋ। ਗਰਮ ਦੁੱਧ ਪਿਆ ਉਹਦੇ 'ਚ।